ਇਹਨਾਂ ਕ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਹਰਦੋ ਹਰਦੋਵਾਲ ਦੇ ਵਿੱਚ ਨਾ ਇੱਕ ਘਰ ਵਾ ਰਾਖੀ ਉਹਦਾ ਲੜਕਾ ਜਿਹੜਾ ਨਾ ਉਹ ਹੈ ਰਣਵੇਜਦਾ ਤੇ ਉਹ ਨਜਾਇਜ਼ ਹਥਿਆਰ ਰਹਿ ਗਿਆ ਤੇ ਮੈਂ ਆਪਣੀ ਪੁਲਿਸ ਪਾਰਟੀ ਉੱਥੇ ਭੇਜੀ ਸੀ ਤੇ ਉਹ ਜਿਹੜਾ ਲੜਕਾ ਸੀ ਉਹ ਤੇ ਗਿਆ ਉੱਥੇ ਮੌਕੇ ਤੋਂ ਹੈ ਨਹੀਂ ਤੇ ਉਹਦੇ ਨਾ ਜਿਹੜੀ ਮਾਤਾ ਸੀ ਉਹਦੇ ਕੋਲੋਂ 750 ਗ੍ਰਾਮ ਹੈਰਨ ਨੂੰ ਬਰਾਬਦ ਹੋਈ ਆ ਤੇ ਮੌਕੇ ਤੇ ਅਸੀਂ ਮੁਕਦਮਾ ਦਰਜ ਕਰਕੇ ਮਾਨਯੋਗ ਡੀਐਸਪੀ ਸਾਹਿਬ ਜਿਹੜਾ ਡੇਰਾ ਬਾਬਾ ਨਾਨਕ ਲੱਗੇ ਹੋਏ ਨੇ ਉਹ ਵੀ ਮੌਕੇ ਤੇ ਆ ਕੇ ਹੈਵੀ ਰਿਕਵਰੀ ਕਰਕੇ ਤਾਂ ਉਹਨਾਂ ਦੀ ਹਾਜ਼ਰੀ ਵਿੱਚ ਮੁਕਦਮਾ ਜਿਹੜਾ ਵਾ 11 22325 21485 ਦੇ ਤਹਿਤ ਦਰਜ ਕਰ ਲਿਆ ਗਿਆ ਵਾ ਬਾਕੀ ਜਿਹੜੇ ਇਹਦੇ ਲਿੰਕ ਹੈਗੇ ਆ ਜਿੱਥੇ-ਜਿੱਥੇ ਵੀ ਹੈਗੇ ਆ ਉਹਨਾਂ ਨੂੰ ਉਹਦਾ ਪਤਾ ਕਰਕੇ ਜਿਹੜੇ-ਜਿਹੜੇ ਵੀ ਇਸ ਕੰਮ ਦੇ ਵਿੱਚ ਹੋਰ ਆਉਣਗੇ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਇੱਕ ਰਾਜੀ ਹੈਗੀ ਆ ਉਹਨੂੰ ਰੈਕਟ ਕਰ ਲਿਆ ਮੌਕੇ ਤੋਂ ਤੇ ਬਾਕੀ ਉਹਦੀ ਪੁੱਛਗਿੱਛ ਤੇ ਉਹਦਾ ਜਿਹੜਾ ਬੇਟਾ ਉਹ ਵੀ ਨਾਮਜਦਵਾ ਤੇ ਉਹਨੂੰ ਰੈਕਟ ਕਰਨ ਵਾਸਤੇ ਰੀਡ ਕਰ ਰਹੇ ਬਾਹਰ ਨਾ ਉਹਦੇ ਘਰ ਦੇ ਬਾਹਰ ਵਾਲ ਇੱਕ ট্রান্সਫਰ ਹੋ ਗਿਆ ਹੀ ਉੱਥੇ ਉਹ ਖੜੇ ਸੀ ਉੱਥੇ ਉਹਨਾਂ ਨੂੰ ਕਾਬੂ ਕਰਕੇ ਰਿਕਵਰੀ ਹੋਈ ਪਹਿਲਾਂ ਤਾਂ ਤੁਸੀਂ ਕੋਈ ਕਹਿ ਨਹੀਂ ਸਕਦੇ ਪਰ ਸਾਨੂੰ ਤੇ ਇਨਫੋਰਮੇਸ਼ਨ ਮਿਲੀ ਆਹੀ ਗਏ ਆ ਤੇ ਰਿਕਵਰੀ ਹੋਈ ਆ ਪਰ ਪਤਾ ਲੱਗਾ ਪਿੰਡ ਦੇ ਵਿੱਚ ਕੁਰੀਆ ਵੀ ਇਹ ਕਾਫੀ ਜਰਤੂ ਕਰ ਰਹੇ ਆ ਕੰਮ ਇਹ ਇਸ ਸਰ ਜਿਹੜੇ ਇਹਦੇ ਲਿੰਕ ਜਿਹੜੇ ਨੇ ਕੋਈ ਪਾਕਿਸਤਾਨ ਨਾਮ ਵੀ ਹੈਗੇ ਆ ਕਿ ਜਾਂ ਮਤਲਬ ਸਿਰ ਲੋਕਲ ਇਹ ਹੁਣ ਤਫਤੀਸ਼ ਦੇ ਦੌਰਾਨ ਜਦੋਂ ਉਹਦਾ ਬੇਟਾ ਪੜਿਆ ਜਾਊਗਾ ਨਾ ਉਦੋਂ ਫਿਰ ਲਵਾਂਗੇ ਪੁੱਛ ਕਿਸੇ ਵੀ ਇਹਨੇ ਕਿੱਥੋਂ ਲਿਆਂਦੀ ਆ ਕੀ ਆ ਉਹ ਹੁਣ ਕੰਮ ਜਿਹੜਾ ਵਾ ਤਫ਼ਤੀਸ਼ ਦੇ ਵਿੱਚ ਜੋ ਹੀ ਆਊਗਾ ਉਹ ਦੇਖ ਲੈਂਦੇ ਅੱਜ ਇਹਨੂੰ ਮਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਜੀ ਰਿਮਾਂਡ ਹਾਸਲ ਕੀਤਾ ਜਾਏਗਾ ਹਾਂਜੀ ਪੁਲਿਸ ਆਪਣੀ ਕਿੱਡੀ ਕੁ ਵੱਡੀ ਜਿਹੜੀ ਇਸ ਨੂੰ ਆਪਣਾ ਹਪਲਬਦੀ ਮੰਨਦੀ ਹੈ ਦੇਖੋ ਅਸੀਂ ਜੋ ਜਿਹੜੇ ਇਹੋ ਜਿਹੇ ਨਸ਼ਾ ਤਸਕਰ ਹੈਗੇ ਉਹਨਾਂ ਨੂੰ ਫੜਨ ਵਾਸਤੇ ਵੱਤਵੱਦ ਪ੍ਰਾਲੇ ਕਰ ਰਹੇ ਆ ਤੇ ਬਾਕੀ ਸਾਡੀ ਜਾਰੀ ਹੈ ਕੋਸ਼ਿਸ਼ ਇਹੋ ਜੇ ਨਸ਼ਾ ਸਮਗਲ ਨੂੰ ਕਾਬੂ ਕਰਨ ਵਾਲਾ